ਰੋਡ ਬੰਦ ਜੀ, ਸਪੈਦੇ ਸਾਰੇ ਰੋਡ ਦੇ ਉੱਪਰ ਡਿੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਖੜੇ ਆ ਪਿੰਡ ਬੋਹਲੀਆਂ ਚੋਗਾਵਾਂ ਰੋਡ ਅਜਨਾਲਾ। ਅਜਨਾਲੇ ਤੋਂ ਤਿੰਨ ਕਿਲੋਮੀਟਰ ਹੈ ਚੋਗਾਵੇਂ ਨੂੰ ਜਾਂਦੇ ਆ। ਆਈ ਹੈ, ਮੀਂਹ ਆਇਆ ਹੈ, ਬਾਕੀ ਤਾਂ ਰਾਹਤ ਮਿਲੀ ਹੈ ਗਰਮੀ ਤੋਂ, ਪਰ ਨਾਲ ਨਾਲ ਨੁਕਸਾਨ ਬਹੁਤ ਹੋਇਆ ਹੈ। ਆਪ ਜੀ ਦੇਖ ਸਕਦੇ ਹੋ, ਅਸੀਂ ਚੋਗਾਵਾਂ ਰੋਡ ਦੇ ਉੱਪਰ ਖੜੇ ਹਾਂ ਜੀ। ਇਹ ਰੋਡ ਬਿਲਕੁਲ ਬਲੌਕ ਹੋ ਚੁੱਕਾ ਹੈ ਤਕਰੀਬਨ ਦੋ ਤਿੰਨ ਕਿੱਲੇ, ਕਿਉਂਕਿ ਸਪੈਦੇ ਬਹੁਤ ਜ਼ਿਆਦਾ ਡਿੱਗ ਚੁੱਕੇ ਨੇ। ਅਸੀਂ ਪ੍ਰਸ਼ਾਸਨ ਨੂੰ ਮੰਗ ਕੀਤੀ ਆ ਕਿ ਜਲਦੀ ਤੋਂ ਜਲਦੀ ਇਹ ਰੋਡ ਜਿਹੜਾ ਚਾਲੂ ਕੀਤਾ ਜਾਵੇ।
ਛੇਤੀ ਕਰਦੇ ਪਹੁੰਚ ਗਏ, ਆਪਣੇ ਬੰਦੇ ਸਾਫ਼ ਕਰ ਦਿੰਦੇ ਆ ਜੀ, ਜਿਹੜਾ ਡਿੱਗਾ ਹਨੇਰ ਦੇ ਨਾਲ, ਅਚਾਨਕ ਹਨੇਰ ਆ ਗਿਆ।
ਨਹਿਰ ਚੋਂ ਬੈਟਰੀ ਵਾਲਾ ਆਟੋ ਵਿਚਾਰੇ ਕੱਢਦੇ ਹੋਏ ਜੋ ਉੱਨੀ ਤਰੀਕ ਦੋ ਹਜ਼ਾਰ। ਤੇ ਨਾਲ ਹੀ ਜੋ ਬੱਤੀ ਦੇ ਸਾਡੇ ਪੋਲ ਟੁੱਟ ਚੁੱਕੇ ਨੇ, ਉਹ ਵੀ ਪੋਲ ਸਾਡੇ ਜਲਦੀ ਤੋਂ ਜਲਦੀ ਪੋਲ ਖੜੇ ਕੀਤੇ ਜਾਣ, ਤਾਰਾਂ ਖਿੱਚੀਆਂ ਜਾਣ, ਕਿਉਂਕਿ ਕਿਸਾਨਾਂ ਨੇ ਝੋਨਾ ਜੋ ਲਾਇਆ ਹੈ ਉਹਨੂੰ ਪਾਲ ਸਕਣ। ਇਹੋ ਬੇਨਤੀ ਹੈ ਜੀ ਸਾਰੇ ਕਿਸਾਨਾਂ ਵੱਲੋਂ, ਸਾਡੇ ਪੋਲ ਛੇਤੀ ਖੜੇ ਕੀਤੇ ਜਾਣ ਤੇ ਤਾਰਾਂ ਕੱਸੀਆਂ ਜਾਣ, ਬੱਤੀ ਬਹਾਲ ਕੀਤੀ ਜਾਵੇ ਤੇ ਰੋਡ ਜਿਹੜਾ ਜਲਦੀ ਚੋਗਾਵਾਂ ਰੋਡ ਅਜਨਾਲਾ ਚਾਲੂ ਕੀਤਾ ਜਾਵੇ। ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ ਜੀ, ਸਪੈਦੇ ਬਹੁਤ ਜ਼ਿਆਦਾ ਡਿੱਗ ਚੁੱਕੇ ਰੋਡ ਦੇ ਉੱਪਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।